ਤੇ ਹਰਿਆਣਾ ਨੂੰ ਜ਼ਮੀਨ ਦੇਣ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਕੈਬਨਿਟ ਮੰਤਰੀ kuldeep dhaliwal ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਚੰਡੀਗੜ੍ਹ ਸਾਡਾ ਦਿਲ ਹੈ, ਇੱਕ ਵੀ ਇੰਚ ਜ਼ਮੀਨ ਨਹੀਂ ਦਿੱਤੀ ਜਾ ਸਕਦੀ ਹੈ। ਬੀਜੇਪੀ ਦੀ ਕਾਰਵਾਈ ਬਹੁਤ ਗਲਤ ਹੈ। ਹਰਿਆਣਾ ਦਾ ਇਸ ਤੇ ਰੋਕ ਇਸ ਤੇ ਕੋਈ ਹੱਕ ਨਹੀਂ ਹੈ। ਸਾਡੀ ਪਾਰਟੀ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ, ਅਸੀਂ ਇਹ ਨਹੀਂ ਹੋਣ ਦਿਆਂਗੇ।
ਪਿੰਡਾਂ ਦੀ ਜ਼ਮੀਨ ਆ, ਉਹ ਗਲਤ ਹੈ। ਉਹ ਬੀਜੇਪੀ ਦਾ ਮਤਲਬ ਜਿਹੜਾ ਉਹ ਕਾਰਵਾਈ ਆ ਮੋਦੀ ਦੀ ਵੱਲੋਂ ਬਹੁਤ ਗਲਤ ਹੈ। ਜਿਹੜਾ ਚੰਡੀਗੜ੍ਹ ਸ਼ਹਿਰ ਹੈ, ਇਹ ਖਰੜ ਜਿਹੜਾ ਪੰਜਾਬ ਦਾ ਮਤਲਬ ਇੱਕ ਸ਼ਹਿਰ ਸੀਗਾ, ਖਰੜ ਦੀ ਸਾਰੀ ਜ਼ਮੀਨ ਦੇ ਉੱਤੇ ਬਣਿਆ, ਪੰਜਾਬ ਦੇ ਪਿੰਡਾਂ ਦੀ ਜ਼ਮੀਨ ਆ ਉਹ। ਹਰਿਆਣੇ ਦਾ ਉੱਤੇ ਕੋਈ ਹੱਕ ਨਹੀਂ ਬਣਦਾ। ਧੱਕੇ ਨਾਲ ਮਤਲਬ ਜਿਹੜਾ ਉਹ ਬੀਜੇਪੀ ਵੱਲੋਂ ਉੱਥੇ ਜਗ੍ਹਾ ਦੇਣੀ ਚਾਹੁੰਦੀ ਹੈ ਹਰਿਆਣਾ ਵਿਧਾਨ ਸਭਾ ਨੂੰ। ਮੈਂ ਤਾਂ ਡਟ ਕੇ, ਸਾਡੀ ਪਾਰਟੀ ਵੀ, ਅਸੀਂ ਤਾਂ ਇਹਦੇ ਖਿਲਾਫ ਹਾਂ ਬਹੁਤ, ਔਰ ਅਸੀਂ ਬਿਲਕੁਲ ਇਹ ਨਹੀਂ ਹੋਣ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ।
ਅੱਜ ਵਫਦ ਵੀ ਮਿਲਿਆ।
ਲੱਗਦਾ ਪੰਜਾਬ ਦੇ ਹੱਕਾਂ 'ਤੇ ਡਾਕਾ ਮਾਰਿਆ ਜਾ ਰਿਹਾ।
ਬਿਲਕੁਲ ਪੰਜਾਬ ਦੇ ਹੱਕਾਂ ਦੇ ਡਾਕਾ ਵੀ ਆ। ਪੰਜਾਬ ਵਿਰੋਧੀ ਜਿਹੜੀ ਨੀਤੀ ਅਸੀਂ ਰੋਜ਼ ਬੋਲਦੇ ਹਾਂ ਕਿ ਬੀਜੇਪੀ ਵਾਲੇ ਜਿਹੜੇ ਉਹਨਾਂ ਦੀ ਪੰਜਾਬ ਵਿਰੋਧੀ ਜਿਹੜਾ ਚਿਹਰਾ ਹੈ ਅਮਿਤ ਸ਼ਾਹ ਦਾ ਤੇ ਮੋਦੀ ਦਾ, ਉਹ ਦਿਨੋਂ ਦਿਨ ਨੰਗਾ ਹੁੰਦਾ ਜਾ ਰਿਹਾ। ਤੋ ਅਸੀਂ ਇਦਾਂ ਦਾ ਡਾਕਾ ਜਿਹੜਾ ਇੱਕ ਇੰਚ ਵੀ ਜ਼ਮੀਨ ਜਿਹੜੀ ਉਹ ਚੰਡੀਗੜ੍ਹ ਦੀ ਕਿਸੇ ਨੂੰ ਨਹੀਂ ਦਿੱਤੀ ਜਾ ਸਕਦੀ। ਹਰਿਆਣਾ ਤੇ ਇੱਕ ਵੱਖਰੀ ਗੱਲ ਹੈ, ਕਿਸੇ ਨੂੰ ਵੀ ਨਹੀਂ ਦਿੱਤੀ ਜਾ ਸਕਦੀ।
ਹਰਿਆਣਾ ਦੇ ਸੀਐਮ ਦੀ ਸਟੇਟਮੈਂਟ ਆਈ ਆ, ਕਹਿੰਦੇ ਪਹਿਲਾਂ ਸਾਡਾ ਪਾਣੀ ਡੱਕਿਆ ਇਹਨਾਂ ਪੰਜਾਬ ਵਾਲਿਆਂ ਨੇ ਤੇ ਹੁਣ ਜਿਹੜਾ ਵਾ ਵਿਧਾਨ ਸਭਾ ਜਿਹੜੀ।
ਉਹਨਾਂ ਦਾ ਥੋੜਾ ਡੱਕਿਆ ਸੀ, ਸਾਡਾ ਆਪਣਾ ਪਾਣੀ ਸੀ, ਉਹਨਾਂ ਦਾ ਕਾਹਦਾ ਡੱਕਿਆ? ਸਾਡਾ ਹੀ ਉਹਨਾਂ ਦਾ, ਉਹਨਾਂ ਨਾਲ ਪੰਚਕੂਲਾ ਸ਼ਹਿਰ ਲੱਗਦਾ, ਆਪਣੇ ਸ਼ਹਿਰ ਤੇ ਬਣਾ ਲੈਣ, ਸਾਨੂੰ ਕੀ ਤੰਗੀ ਹੈ? ਪੰਚਕੂਲਾ ਸ਼ਹਿਰ ਹਰਿਆਣੇ ਦਾ ਹੈ, ਉਹ ਬਣਾ ਲੈਣ ਉੱਥੇ। ਉਹ ਉਹਦੇ ਸਾਨੂੰ ਜੋ ਉਹਦੇ ਬਦਲੇ ਜ਼ਮੀਨ ਦੇਣ ਡਏ ਆ, ਉਹ ਆਪਣੀ ਜ਼ਮੀਨ ਚ ਆਪੇ ਬਣਾਉਣ, ਸਾਡੀ ਜ਼ਮੀਨ ਕੱਲ ਅਸੀਂ ਚੰਡੀਗੜ੍ਹ ਕੋ ਦਈਏ?
ਉਹਦੇ ਬਦਲੇ ਜ਼ਮੀਨ ਦਿੱਤੀ ਜਾ ਰਹੀ।
ਚੰਡੀਗੜ੍ਹ ਸਾਡਾ ਡੇਰਾ ਸਰ, ਚੰਡੀਗੜ੍ਹ ਤੋਂ ਇੱਕ ਵੀ ਇੰਚ ਜਿਹੜੀ ਜ਼ਮੀਨ ਹੈ ਉਹ ਨਹੀਂ ਦਿੱਤੀ ਜਾ ਸਕਦੀ।
ਪਾਣੀ ਦਾ ਕਿਉਂ ਜ਼ਿਕਰ ਕਰਦੇ ਆ ਵਾਰ-ਵਾਰ ਪਾਣੀ?
ਉਹ ਪਾਣੀ ਐਵੇਂ ਬਹਾਨਾ ਜੀ, ਬਿਨਾਂ ਵਜ੍ਹਾ ਬੋਲਦੇ ਆ ਉਹ। ਕੋਈ ਉਹਨਾਂ ਨੂੰ ਪਤਾ ਪਾਣੀ ਸਾਡੇ ਕੋਲ ਹੈ ਨਹੀਂ। ਪਾਣੀ ਤੇ ਸਾਡਾ ਆਪਣਾ ਮਸਾਂ ਪੂਰਾ ਹੁੰਦਾ ਸੀ, ਜੇ ਹੋਊ ਤਾਂ ਕਿਸੇ ਨੂੰ ਦਾਂਗੇ, ਜਦੋਂ ਹੈ ਹੀ ਨਹੀਂ ਅਸੀਂ ਕਿੱਥੋਂ ਦੇਣਾ?
ਇਹ ਗੱਲਾਂ ਦਾ ਬੈਂਚ ਤੇ ਬਹਿ ਕੇ ਨਿਪਟਾਰਾ ਕਿਉਂ ਨਹੀਂ ਹੁੰਦਾ? ਕਿਉਂ ਏਦਾਂ ਸਿਆਸੀ ਬਿਆਨਬਾਜ਼ੀ ਬਾਰ-ਬਾਰ?
ਸਰ ਦੇਖੋ, ਇਹ ਜਿਹੜਾ ਸਾਡੇ ਤੇ ਸਾਡੀਆਂ ਸਰਕਾਰਾਂ ਦੇ ਖਿਲਾਫ ਦਿੱਲੀ ਤੇ ਪੰਜਾਬ ਤੇ ਪਹਿਲ ਬੀਜੇਪੀ ਆਲਰੇਡੀ ਹੈਗੀ ਆ ਕੇਂਦਰ ਦੇ ਵਿੱਚ, ਪਰ ਜਿਸ ਟਾਈਮ ਦੇ ਉੱਤੇ ਮਤਲਬ ਕੇਂਦਰ 'ਚ ਵੀ ਬੀਜੇਪੀ ਸੀ, ਪੰਜਾਬ 'ਚ ਅਕਾਲੀ ਦਲ ਨਾਲ ਬੀਜੇਪੀ ਦੀ ਸਰਕਾਰ ਸੀ, ਇਹ ਮੁੱਦੇ ਉਸ ਸਮੇਂ ਜਿਹੜਾ ਟੇਬਲ ਤੇ ਆਉਣੇ ਚਾਹੀਦੇ ਸੀ, ਉਸ ਸਮੇਂ ਇਹਨਾਂ ਨੇ ਲਿਆਂਦੇ ਨਹੀਂ। ਸਮਝਦੇ ਕਿ ਗੱਲ? ਇਹ ਜਦੋਂ ਸਰਕਾਰਾਂ ਪਹਿਲਾਂ ਵੀ ਡਾਕਟਰ ਮਨਮੋਹਨ ਸਿੰਘ ਸੀਗੇ ਪੰਜਾਬ ਦੇ ਸਰਕਾਰ ਬਾਦਲ ਸਾਹਿਬ ਦੀ, ਫਿਰ ਅਮਰਿੰਦਰ ਦੀ ਆਈ।